ਇੱਕ ਬੰਦਾ ਨਾ ਡਾਕਟਰ ਕੋਲ ਗਿਆ, ਕਹਿੰਦਾ ਡਾਕਟਰ ਸਾਹਿਬ, ਕਹਿੰਦਾ ਮੈਂ ਆਪਣੀਆਂ ਲੱਤਾਂ ਦਾ ਇਲਾਜ ਕਰਾਉਣਾ ਹੈ। ਡਾਕਟਰ ਸਕ ਡਾਕਟਰ ਕਹਿੰਦਾ ਹਾਂ ਭਾਈ, ਕੋਈ ਗੱਲ ਨਹੀਂ, ਦੱਸ ਕਿਆ ਪ੍ਰੋਬਲਮ? ਉਹ ਕਹਿੰਦਾ ਜੀ ਪਹਿਲਾਂ ਤੁਸੀਂ ਨਾ, ਕਹਿੰਦਾ, ਸਹੁੰ ਖਾਓ ਵੀ ਤੁਸੀਂ ਨਾ ਹੱਸੋਗੇ ਨਹੀਂ। ਹੈਂ? ਡਾਕਟਰ ਕਹਿੰਦਾ ਭਾਈ ਮੈਂ ਕਾਹਤੇ ਹੱਸੂੰਗਾ, ਮਰੀਜ਼ ਤਾਂ ਰੱਬ ਦਾ ਰੂਪ ਹੁੰਦਾ, ਮੈਂ ਕਾਹਤੇ ਹੱਸੂੰਗਾ, ਦੱਸ ਤੂੰ। ਉਹ ਕਹਿੰਦਾ ਜੀ ਮੈਂ ਆਪਣੀਆਂ ਲੱਤਾਂ ਦਾ ਇਲਾਜ ਕਰਾਉਣਾ। ਭਾਈ ਉਹਨੇ ਪੈਂਟ ਖੋਲ੍ਹੀ, ਜਦ ਪੈਂਟ ਉਤਾਰੀ ਨਾ, ਵਿੱਚ ਤੇ ਨਾ ਜਿਵੇਂ ਟਾਂਡੇ ਨਹੀਂ ਹੁੰਦੇ ਮੱਕੀ ਦੇ ਟਾਂਡੇ, ਜ਼ਿਆਦਾ ਜ਼ਿਆਦਾ ਮੋਟੇ, ਬਾਂਸ ਲਾ ਲਓ ਇੰਨੇ ਇੰਨੇ ਕੁ, ਇੰਨੇ ਇੰਨੇ ਕੁ ਮੋਟੀਆਂ ਉਹਦੀਆਂ ਲੱਤਾਂ, ਸਿੱਧੀਆਂ ਲੱਤਾਂ ਵਿੱਚ ਨਾ ਗੋਡਾ ਨਾ ਮੋਢਾ, ਕੁਛ ਨਹੀਂ, ਸਿੱਧੀਆਂ, ਕੋਈ ਗਿੱਟਾ ਵੀ ਨਾ ਦਿਖੇ, ਕੋਈ ਕੁਛ ਨਾ ਦਿਖੇ ਜੀ। ਹੈਂ, ਪੱਟ ਪਿੰਨੀਆਂ ਸਭ ਬਰਾਬਰ, ਐ ਸਿੱਧੀਆਂ ਜਿਹੀਆਂ। ਡਾਕਟਰ ਦੀ ਹਾਸੀ ਜਾਣੀ ਕਿ ਰੋਕ ਲਈ ਉਹਨੇ, ਨਿਕਲਦੀ ਨਿਕਲਦੀ ਰਹਿ ਗਈ, ਉਹਨੇ ਕੰਟਰੋਲ ਕਰ ਲਿਆ ਡਾਕਟਰ ਨੇ, ਹੱਸਿਆ ਨਹੀਂ। ਡਾਕਟਰ ਕਹਿੰਦਾ ਹਾਂ ਭਾਈ, ਦੱਸ ਕਿਆ ਪ੍ਰੋਬਲਮ? ਕਹਿੰਦਾ ਡਾਕਟਰ ਸਾਹਿਬ ਵੀ ਪ੍ਰੋਬਲਮ ਤਾਂ ਇਹ ਹੋ ਗਈ ਵੀ ਇਹਦੇ ਪਰ ਨਾ ਬਹੁਤ ਭਰਿੰਡਾਂ ਲੜ ਗਈਆਂ, ਸੁੱਜੀਆਂ ਹੋਈਆਂ। ਡਾਕਟਰ ਕਹਿੰਦਾ ਇਹ ਸੁੱਜੀਆਂ ਹੋਈਆਂ? ਕਹਿੰਦਾ ਹਾਂਜੀ। ਡਾਕਟਰ ਕਹਿੰਦਾ ਭੱਜ ਜਾ ਸਾਲਿਆ, ਹੁਣ ਮੇਰੀ ਹਾਸੀ ਨਹੀਂ ਰੁਕਣੀ।